ਦੋਸਤੋ, ਅੱਜ ਆਪਾਂ ਪਹੁੰਚ ਗਏ ਹਾਂ ਜੀ ਮੋਗਾ ਟਰੈਕਟਰ ਮੰਡੀ ਤੇ ਤੇ ਮੋਗਾ ਟਰੈਕਟਰ ਮੰਡੀ ਤੇ ਬਹੁਤ ਹੀ ਜ਼ਿਆਦਾ ਰਸ਼ ਆ ਟਰੈਕਟਰਾਂ ਦਾ, ਤੁਸੀਂ ਵੇਖ ਸਕਦੇ ਆ। ਤੇ ਚਲੋ ਆਪਾਂ ਤੁਹਾਡੇ ਨਾਲ ਕਰਦੇ ਆ ਟਰੈਕਟਰਾਂ ਦੇ ਰੇਟ ਸਾਂਝੇ, ਕਿਹੜਾ ਮਾਡਲ ਆ, ਕੀ ਪ੍ਰਾਈਜ਼ ਆ ਉਹਦਾ ਜੀ। ਤੇ ਚਲੋ ਪਹਿਲਾ ਟਰੈਕਟਰ ਲੈਣਾ ਜੀ ਆਪਾਂ ਮੈਸੀ ਦੋ ਸੌ ਇਕਤਾਲੀ, ਦੋ ਹਜ਼ਾਰ ਮਾਡਲ ਆ ਜੀ ਪੂਰਾ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਦੀ ਹਾਲਤ ਤੁਸੀਂ ਵੇਖ ਸਕਦੇ ਆ, ਬੈਕ ਟਾਇਰ ਇਹਦੇ ਤੇਰਾਂ ਛੇ ਅਠਾਈ ਦੇ ਆ, ਵਧੀਆ ਚੰਗੀ ਹਾਲਤ ਦੇ ਪਏ ਆ ਜੀ ਟਾਇਰ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਠ ਦਾ। ਬੈਕ ਟਾਇਰਾਂ ਦੀ ਵੀ ਹਾਲਤ ਚੰਗੀ ਆ ਤੇ ਫਰੰਟ ਟਾਇਰਾਂ ਦੀ ਹਾਲਤ ਵੀ ਚੰਗੀ ਆ। ਬਾਕੀ ਉਹ ਰੰਗ ਬੰਨ ਲੋ ਵੀ ਟਰੈਕਟਰ ਸਾਫ਼ ਪਿਆ। ਦੋ ਹਜ਼ਾਰ ਅੱਠ ਮਾਡਲ ਆ ਤੇ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ, ਕਿਉਂਕਿ ਕੁਛ ਅੰਦਾਜ਼ਾ ਵੀਡੀਓ ਦੇ ਵਿੱਚ ਵੀ ਲੱਗ ਜਾਂਦਾ ਹੁੰਦਾ। ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਜੇ ਆ। ਮਾਡਲ ਹੈਗਾ ਤੇਰਾਂ ਤੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ ਤੇ ਬਾਕੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ ਅਲਟਰਾ ਛੇ ਸੌ ਪੰਜ ਡੀ I। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਪਿਛਲੇ ਟਾਇਰ ਤਾਂ ਰੇਡੀਅਲ ਟਾਇਰ ਆ ਜੀ, ਫਰੰਟ ਟਾਇਰ ਵੀ ਓਕੇ ਆ। ਦੋ ਹਜ਼ਾਰ ਨੌਂ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਦੀ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਅੱਠ। ਅਗਲਾ ਟਰੈਕਟਰ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜੇ ਬੈਕ ਟਾਇਰ ਹੈਗੇ ਇਹਦੀ ਸੋਲਾਂ ਸੋਲਾਂ ਨੌਂ ਅਠਾਈ ਦੇ ਆ। ਬਾਕੀ ਓਕੇ ਕੰਡੀਸ਼ਨ ਦਾ ਹੀ ਟਰੈਕਟਰ ਆ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਕੋਈ ਪੇਂਟ ਪੂੰਟ ਤਾਂ ਨਹੀਂ ਹੋਇਆ ਲੱਗਦਾ ਕਿਸੇ ਪਾਸਿਓਂ। ਅਗਲਾ ਟਰੈਕਟਰ ਆ ਗਿਆ ਜੀ ਅਰਜਨ, ਦੋ ਹਜ਼ਾਰ ਗਿਆਰਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ, ਪਾਵਰ ਸਟੀਅਰਿੰਗ ਆ ਜੀ। ਅਗਲੇ ਟਾਇਰ ਬਾਈ ਨੇ ਦੂਸਰੇ ਪਵਾਏ ਜੇ, ਜਿਹੜੇ ਆਪਣੇ ਮਗਰਲੇ ਟਾਇਰ ਗੁੱਡੀਆਂ ਵਾਲੇ ਹੁੰਦੇ ਆ ਉਸ ਤਰ੍ਹਾਂ ਦੇ। ਪੀ ਬੀ ਇਕਤਾਲੀ ਨੰਬਰ ਆ ਜੀ ਬਾਈ ਦਾ, ਪੰਜਾਬ ਨੰਬਰ ਟਰੈਕਟਰ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਆ। ਉਸ ਤੋਂ ਬਾਅਦ ਫੇਰ ਆ ਗਿਆ ਜੀ ਅਰਜਨ, ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਆ। ਬਾਕੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ, ਤੇ ਵੇਖ ਸਕਦੇ ਆ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਅਰਜਨ ਤਰਵੰਜਾ ਦਸ, ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ ਤੇ ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਇਸ ਦੀ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਓਕੇ ਪਈ ਆ। ਬੈਕ ਟਾਇਰ ਜਿਹੜੇ ਇਹਦੇ ਹੈਗੇ ਜੀ ਸੋਲਾਂ ਨੌਂ ਅਠਾਈ ਦੇ ਆ। ਇਹ ਵੀ ਪੰਜਾਬ ਨੰਬਰ ਆ ਜੀ ਪੀ ਬੀ ਜ਼ੀਰੋ ਤਿੰਨ। ਅਗਲਾ ਟਰੈਕਟਰ ਆ ਗਿਆ ਜੀ ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ, ਓਕੇ ਟਰੈਕਟਰ ਪਿਆ ਪੂਰਾ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ। ਦੋ ਹਜ਼ਾਰ ਅਠਾਰਾਂ ਹੀ ਮਾਡਲ ਆ ਤੇ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਬੈਕ ਟਾਇਰ ਇਹਦੇ ਹੈਗੇ ਸੋਲਾਂ ਨੌ ਅਠਾਈ ਦੇ। ਉਸ ਤੋਂ ਬਾਅਦ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਬੈਕ ਟਾਇਰ 'ਚ ਬਾਰਾਂ ਚਾਰ ਅਠਾਈ ਦੇ ਆ। ਬਾਕੀ ਵਧੀਆ ਚਾਲੂ ਹਾਲਤ ਦੇ ਵਿੱਚ ਟਾਇਰ ਆ, ਵਧੀਆ ਨਵੀਂ ਕੰਡੀਸ਼ਨ ਦੇ ਵਿੱਚ ਹੀ ਆ ਟਾਇਰ। ਉਸ ਤੋਂ ਬਾਅਦ ਆ ਗਿਆ ਜੀ ਫਾਰਮ ਸੱਠ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੇਂ ਵਰਗੀ ਹੈ ਜੀ। ਬੈਕ ਟਾਇਰ ਇਹਦੇ ਹੈਗੇ ਆ ਜੀ ਤੇਰਾਂ ਛੇ ਅਠਾਈ ਦੇ, ਐਮ ਆਰ ਐਫ ਦੇ ਟਾਇਰ ਆ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਛੱਤੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਤੋਂ ਬਾਅਦ ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਬੈਕ ਟਾਇਰ ਘਸੇ ਹੋਏ ਆ, ਫਰੰਟ ਟਾਇਰ ਵੀ ਡੰਗਾ ਜਿਹਾ ਲਾਉਂਦੇ ਆ, ਤਰਾਨਵੇਂ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ। ਅਗਲਾ ਟਰੈਕਟਰ ਹੈਗਾ ਜੀ ਸਵਰਾਜ ਸੱਤ ਸੌ ਚੌਵੀ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ, ਪੰਜਾਬ ਨੰਬਰ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਕੰਡੀਸ਼ਨ ਓਕੇ ਪਈ ਹੈ ਟਰੈਕਟਰ ਦੀ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਟਾਇਰ ਇਹਦੇ ਹੈਗੇ ਜੀ ਨਵੇਂ ਬਿਲਕੁਲ ਗੁੱਡੀਅਰ ਦੇ ਤੇ ਫਰੰਟ ਟਾਇਰ ਇਹਦੇ ਘਸੇ ਹੋਏ ਆ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਠ ਦਾ, ਪੈਂਤੀ ਦਾ ਸੌਰੀ, ਦੋ ਹਜ਼ਾਰ ਪੰਜ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਆ ਟਰੈਕਟਰ ਦੀ। ਚਲੋ ਹੋਰ ਵੀ ਬਹੁਤ ਕਾਫੀ ਟਰੈਕਟਰ ਹੈ ਜੀ, ਆਪਾਂ ਤੁਹਾਡੇ ਨਾਲ ਰੇਟ ਸ਼ੇਅਰ ਕਰਾਂਗੇ ਜ਼ਰੂਰ। ਹਾਂਜੀ ਦੋਸਤੋ, ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬੈਕ ਟਾਇਰ ਇਹਦੇ ਘਸੇ ਹੋਏ ਆ ਜੀ, ਫਰੰਟ ਟਾਇਰ ਕਾਫੀ ਹਾਲਤ ਦੇ ਵਿੱਚ ਚੰਗੇ ਆ। ਇਹ ਹੈਗਾ ਜੀ ਦੋ ਹਜ਼ਾਰ ਦਸ ਮਾਡਲ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਤੇ ਉੱਤੇ ਥ੍ਰੀ ਸਪੀਡ ਲਿਖਿਆ ਜੀ, ਆਹ ਦੇਖ ਸਕਦੇ ਆ ਤੁਸੀਂ, ਥ੍ਰੀ ਸਪੀਡ ਲਿਖਿਆ ਜੀ ਟਰੈਕਟਰ ਤੇ। ਜਾਂ ਤਾਂ ਇਹ ਜਾਣੀ ਕਿ ਜਿਹੜਾ ਇਹ ਏਅਰ ਕਲੀਨਰ ਆ ਕਿਸੇ ਹੋਰ ਟਰੈਕਟਰ ਦਾ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ, ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦੇ ਬਾਈਆਂ ਦੀ ਕਈਆਂ ਦੀ ਵਾਹਵਾ ਡਿਮਾਂਡ ਹੁੰਦੀ ਹੈ ਜੀ। ਇਹ ਹੈਗਾ ਜੀ ਦੋ ਹਜ਼ਾਰ ਮਾਡਲ ਆ ਪੂਰਾ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਤੇ ਪੰਜਾਬ ਨੰਬਰ ਆ ਜੀ। ਬੈਕ ਟਾਇਰ ਜਿਹੜੇ ਇਹਦੇ ਹੈਗੇ ਜੀ ਸੋਲਾਂ ਨੌ ਅਠਾਈ ਦੇ, ਐਮ ਆਰ ਐਫ ਦੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੀ ਟਾਇਰ ਪਏ ਆ। ਉਸ ਤੋਂ ਬਾਅਦ ਆ ਗਿਆ ਜੀ ਸਟੈਂਡਰਡ ਡੀ I ਤਿੰਨ ਸੌ ਪਚਵੰਜਾ, ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਰੁਪਈਆ ਇਸ ਦੀ ਡਿਮਾਂਡ ਆ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਵੇਖ ਸਕਦੇ ਆ, ਸਾਫ ਸੁਥਰੀ ਕੰਡੀਸ਼ਨ ਦੇ ਟਾਇਰ ਆ ਜੀ, ਦੇਖ ਸਕਦੇ ਆ।
ਉਸ ਤੋਂ ਬਾਅਦ ਆ ਗਈ ਸਵਰਾਜ ਅੱਠ ਸੌ ਪਚਵੰਜਾ, ਬੈਕ ਟਾਇਰ ਇਹਦੇ ਜੀ ਅੱਧਿਆਂ ਤੋਂ ਜ਼ਿਆਦਾ ਪਏ ਆ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਛਿਹੱਤਰ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਹੀ ਟਰੈਕਟਰ ਆ। ਬਾਕੀ ਤੁਸੀਂ ਇਹਦੀ ਹਾਲਤ ਵੀਡੀਓ ਦੇ ਵਿੱਚ ਵੇਖ ਸਕਦੇ ਆ। ਬੈਕ ਟਾਇਰ ਇਹਦੇ ਹੈਗੇ ਜੀ ਚੌਦਾਂ ਨੌ ਅਠਾਈ ਦੇ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਬਾਕੀ ਤੁਸੀਂ ਵੇਖ ਸਕਦੇ ਆ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਜਿਹੜਾ ਇਹ ਸਵਰਾਜ ਸੱਤ ਸੌ ਚੁਤਾਲੀ ਹੈ ਜੀ, ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਟਾਇਰ ਇਹਦੇ ਹੈਗੇ ਜੀ ਚੌਦਾਂ ਨੌ ਅਠਾਈ ਦੇ, ਗੁੱਡੀਅਰ ਦੇ ਟਾਇਰ ਆ। ਬਾਕੀ ਤੁਸੀਂ ਹਾਲਤ ਵੀਡੀਓ ਦੇ ਵਿੱਚ ਵੇਖ ਸਕਦੇ ਆ, ਚੰਗੀ ਹਾਲਤ ਦਾ ਪਿਆ ਜੀ ਟਰੈਕਟਰ। ਅਗਲਾ ਟਰੈਕਟਰ ਹੈਗਾ ਜੀ ਉਨਾਹਠ ਗਿਆਰਾਂ, ਅਠਾਨਵੇਂ ਮਾਡਲ ਆ ਜੀ, ਦੋ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਹ ਚਾਲੀ ਪੰਜਾਹ ਪੈਸੇ ਬੈਕ ਵਾਲੇ ਟਾਇਰ ਪਏ ਆ ਜੀ ਇਹਦੇ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਨੇ ਜੀ, ਜਿਹੜੇ ਇਹ ਬਾਈ ਦੇ ਟਰੈਕਟਰ ਆ ਜੀ, ਸਵਰਾਜ ਸੱਤ ਸੌ ਚੁਤਾਲੀ, ਉਨਾਹਠ ਗਿਆਰਾਂ, ਇੱਕ ਅੱਠ ਸੌ ਪਚਵੰਜਾ, ਪੰਜ ਛੇ ਟਰੈਕਟਰਾਂ ਦੇ ਬਾਈ ਦਾ ਇੱਕ ਹੀ ਮਾਲਕ ਆ। ਇਹਨਾਂ ਦਾ ਨੰਬਰ ਆਪਣੇ ਕੋਲੇ ਹੈਗਾ, ਕਿਸੇ ਵੀਰ ਭਰਾ ਨੇ ਲੈਣਾ ਤਾਂ ਸਾਥੋਂ ਨੰਬਰ ਲੈ ਸਕਦਾ ਜੀ ਇਹਨਾਂ ਦਾ। ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਟਾਇਰ ਇਹਦੇ ਹੈਗੇ ਜੀ ਤੇਰਾਂ ਨੌ ਅਠਾਈ ਦੇ। ਹਾਂਜੀ, ਉਸ ਤੋਂ ਬਾਅਦ ਅਗਲਾ ਟਰੈਕਟਰ ਵੀ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਤੇ ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹਦੇ ਮਾਲਕ ਦਾ ਵੀ ਨੰਬਰ ਆਪਣੇ ਕੋਲੇ ਹੈਗਾ, ਜੇਕਰ ਕਿਸੇ ਵੀਰ ਭਰਾ ਨੇ ਲੈਣਾ। ਇਹ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਟਰੈਕਟਰ ਆ। ਤੇ ਆ ਵੀ ਸਵਰਾਜ ਅੱਠ ਸੌ ਪਚਵੰਜਾ ਪੰਜਾਬ ਨੰਬਰ ਹੈ ਜੀ, ਠੀਕ ਹੈ ਜੀ। ਆਹ ਉਨਾਹਠ ਗਿਆਰਾਂ ਵੀ ਪੰਜਾਬ ਨੰਬਰ ਆ ਤੇ ਸਵਰਾਜ ਸੱਤ ਸੌ ਚੁਤਾਲੀ ਇਹ ਵੀ ਪੰਜਾਬ ਨੰਬਰ ਆ ਜੀ। ਤੇ ਇੱਕ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਡੀ I, ਇਹ ਮਾਡਲ ਹਜੇ ਤੱਕ ਲਿਖਿਆ ਨਹੀਂਗਾ ਬਾਈ ਨੇ ਤੇ ਨਾ ਹੀ ਰੇਟ ਲਿਖਿਆ ਹਜੇ ਤੱਕ ਇਸ ਤੇ। ਤੇ ਇਹ ਜਿਹੜੇ ਜੀ ਪੰਜ ਟਰੈਕਟਰ ਆ ਜੀ, ਸਵਰਾਜ ਸੱਤ ਸੌ ਚੁਤਾਲੀ, ਉਨਾਹਠ ਗਿਆਰਾਂ, ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਤੇ ਦੋ ਸੌ ਪਝੱਤਰ, ਇਹਨਾਂ ਮਾਲਕਾਂ ਦਾ ਬਾਈ ਦਾ ਨੰਬਰ ਆਪਣੇ ਕੋਲੇ ਹੈਗਾ। ਜੇਕਰ ਕਿਸੇ ਵੀਰ ਭਰਾ ਨੇ ਇਹਨਾਂ ਮਾਲਕਾਂ ਦਾ ਨੰਬਰ ਸਾਥੋਂ ਲੈਣਾ ਜੀ, ਉਹੀ ਵੀਰ ਨੰਬਰ ਲਵੇ ਜਿਹਨੇ ਬਾਈ ਜੀ ਟਰੈਕਟਰ ਖਰੀਦਣਾ, ਤੇ ਆਪਣੇ ਤੋਂ ਨੰਬਰ ਇਹਦਾ ਮਾਲਕਾਂ ਦਾ ਲੈ ਸਕਦਾ ਜੀ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਡੀ I, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹਦੀ ਬੈਕ ਟਾਇਰ ਹੈਗੇ ਜੀ ਚੌਦਾਂ ਚਾਰ ਅਠਾਈ ਦੇ, ਵਧੀਆ ਕੰਡੀਸ਼ਨ ਦੇ ਵਿੱਚ ਆ ਜੀ ਟਾਇਰ। ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ। ਉਸ ਤੋਂ ਬਾਅਦ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਆ ਦੋ ਸੌ ਪਝੱਤਰ ਸੌਰੀ ਜੀ। ਬੈਕ ਟਾਇਰ ਇਹਦੇ ਜੀ ਊਂ ਪਏ ਤਾਂ ਕਾਫੀ ਆ, ਪਰ ਵਾਢੇ ਜਿਹੇ ਪਏ ਹੋਏ ਆ ਜੀ ਇਹਦੇ। ਇਹ ਹੈਗਾ ਜੀ ਮਾਡਲ ਦੋ ਹਜ਼ਾਰ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਇਸ ਦੀ ਡਿਮਾਂਡ। ਅਗਲਾ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I। ਇਹਦਾ ਬਾਈ ਨੇ ਹਜੇ ਮਾਡਲ ਤੇ ਰੇਟ ਨਹੀਂ ਲਿਖਿਆ, ਪਰ ਇਹ ਵੀ ਪੰਜਾਬ ਨੰਬਰ ਹੈਗਾ ਜੀ। ਤੇ ਅਗਲਾ ਟਰੈਕਟਰ ਹੈਗਾ ਜੀ ਅਰਜਨ। ਇਹ ਵੀ ਬਾਈ ਦੇ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ ਟਰੈਕਟਰ, ਕੋਈ ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਬਾਈ ਦੀ ਮੰਡੀ ਇੱਧਰ ਲੱਗਦੀ ਹੈ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਬੈਕ ਟਾਇਰ ਇਹਦੇ ਹੈਗੇ ਜੀ ਗੁੱਡੀਅਰ ਦੇ ਤੇ ਫਰੰਟ ਵਾਲੇ ਟਾਇਰ ਵੀ ਗੁੱਡੀਅਰ ਦੇ ਆ ਜੀ। ਤੇਰਾਂ ਤੇਰਾਂ ਛੇ ਅਠਾਈ ਦੇ ਟਾਇਰ ਆ ਜੀ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ। ਇਹ ਅਠਾਨਵੇਂ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਹੁਤ ਹੀ ਸਾਫ ਸੁਥਰਾ ਟਰੈਕਟਰ ਪਿਆ ਜੀ, ਜਿਵੇਂ ਜਾਣੀ ਕਿ ਆਪਾਂ ਕਹਿ ਦਿੰਦੇ ਹਾਂ ਇੱਕ ਹੱਥ ਚੱਲੀ ਚੀਜ਼ ਵਾਲੀ ਗੱਲ ਹੀ ਆ, ਤੇ ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਹੀ ਟਰੈਕਟਰ ਆ ਜੀ ਇਹ। ਅਠਾਨਵੇਂ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਜੇਕਰ ਇਹਦਾ ਮਾਲਕ ਆਪਾਂ ਨੂੰ ਮਿਲਿਆ ਤੇ ਆਪਾਂ ਤੁਹਾਡੇ ਨਾਲ ਜ਼ਰੂਰ ਨੰਬਰ ਸ਼ੇਅਰ ਕਰਾਂਗੇ। ਉਸ ਤੋਂ ਬਾਅਦ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ। ਇਸ ਸੋਨਾਲੀਕਾ ਵਾਲੇ ਦਾ ਮਾਲਕ ਦਾ ਨੰਬਰ ਆਪਣੇ ਕੋਲੇ ਹੈਗਾ ਜੀ, ਜੇਕਰ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ। ਇਹਦੇ ਬੈਕ ਟਾਇਰ ਹੈਗੇ ਆ ਜੀ ਸੋਲਾਂ ਨੌ ਅਠਾਈ ਦੇ, ਸੀਐਟ ਦੇ ਟਾਇਰ ਆ ਜੀ। ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਆ। ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਜੀ। ਇਹਦਾ ਮਾਲਕ ਦਾ ਨੰਬਰ ਹੈਗਾ ਜੀ ਆਪਣੇ ਕੋਲੇ, ਉਹੀ ਨੰਬਰ ਲਵੇ ਜੀ ਜਿਹੜੇ ਬਾਈ ਨੇ ਇਹ ਲੈਣਾ ਜੀ, ਤੇ ਕਿਉਂਕਿ ਮਾੜਾ ਮੋਟਾ ਉੱਪਰ ਨੀਚੇ ਹੋ ਸਕਦਾ ਰੇਟ। ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ ਪੰਜਾਹ ਉਣੰਜਾ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਇਸ ਦੀ ਡਿਮਾਂਡ ਹੈ। ਇਹ ਵੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਾਫ ਸੁਥਰਾ, ਟਾਇਰ ਵੀ ਸਾਫ ਪਏ ਆ। ਚੌਦਾਂ ਨੌ ਅਠਾਈ ਦੇ ਬੈਕ ਸਾਈਡ ਵਾਲੇ ਟਾਇਰ ਆ ਜੀ, ਫਰੰਟ ਵਾਲੇ ਬੀਕੇਟੀ ਦੇ ਆ, ਬੈਕ ਵਾਲੇ ਗੁੱਡੀਅਰ ਦੇ ਆ ਜੀ। ਚਲੋ ਆਪਾਂ ਹੋਰ ਵੀ ਟਰੈਕਟਰ ਦੇਖਦੇ ਹਾਂ ਮੰਡੀ ਦੇ ਵਿੱਚ।